ਹਾਂਜੀ, ਤਾਂ ਅੱਜ ਆਪਾਂ ਪੈਂਟ ਟਰਾਊਜ਼ਰ ਦੇ ਉੱਤੇ Pocket ਲਗਾਉਣੀ ਸਿੱਖਾਂਗੇ। ਤੇ ਇਹ ਮੈਂ ਫੈਬਰਿਕ ਲੈ ਲਿਆ ਵਾ, ਇਹ ਡਬਲ ਫੈਬਰਿਕ ਆ, ਠੀਕ ਆ। Pocket ਦਾ ਇਹਦੀ ਲੈਂਥ ਹੈਗੀ ਆ 13 ਇੰਚ ਤੇ ਚੌੜਾਈ ਇਹਦੀ ਹੈਗੀ ਆ ਉੱਪਰੋਂ 5 ਇੰਚ ਆ, ਨੀਚੋਂ 6.5 ਇੰਚ ਆ। ਤੁਸੀਂ ਉੱਪਰੋਂ ਵੀ 6 ਇੰਚ, 6.5 ਇੰਚ ਰੱਖ ਸਕਦੇ ਹੋ, ਨੀਚੋਂ ਵੀ, ਠੀਕ ਆ। ਤੇ ਉੱਪਰੋਂ ਆਪਾਂ ਆ ਹੈਗਾ ਇਹਦਾ ਉੱਪਰ ਵਾਲਾ ਸਾਈਡ, ਇੱਥੇ ਆਪਾਂ 1.5 ਇੰਚ ਦਾ ਨਿਸ਼ਾਨ ਲਗਾਵਾਂਗੇ, ਠੀਕ ਹੈ। ਉਸ ਤੋਂ ਬਾਅਦ 'ਚ ਆਪਣਾ ਜਿਹੜੀ ਹੈਗੀ ਆਪਣੀ Pocket ਤੇ ਉਹਦਾ ਹੈਗਾ ਵਾ ਇੱਥੇ 7 ਇੰਚ ਦਾ ਨਿਸ਼ਾਨ, 6 ਇੰਚ ਦਾ ਵੀ ਲਾ ਸਕਦੇ ਹਾਂ ਆਪਾਂ, ਬਟ ਮੈਂ 7 ਇੰਚ ਦਾ ਲਗਾਉਂਗੀ, ਠੀਕ ਹੈ। ਤੇ ਹੁਣ ਆਪਾਂ ਇਹਨੂੰ ਇਸ ਸਾਈਡ ਤੋਂ ਬੰਦ ਕਰ ਲਾਂਗੇ, ਠੀਕ ਹੈ। ਇਸ ਸਾਈਡ ਤੋਂ ਆਪਾਂ ਇਹਨੂੰ ਸਟਿਚ ਕਰ ਲਾਂਗੇ। ਇੱਥੋਂ ਆਪਾਂ ਥੋੜ੍ਹੀ ਜਿਹੀ ਗੁਲਾਈ ਦੇ ਦਾਂਗੇ। ਤੁਸੀਂ ਚਾਹੋ ਤਾਂ ਕੋਰਨਰ ਵੀ ਕੱਢ ਸਕਦੇ ਹੋ, ਬਟ ਮੈਂ ਇੱਥੇ ਗੁਲਾਈ ਦੇ ਦਿੰਨੀ ਆ, ਕਿਉਂਕਿ ਜਦੋਂ ਆਪਾਂ Pocket ਦੇ ਵਿੱਚ ਕੁਛ ਪਾਉਂਦੇ ਹਾਂ ਤਾਂ ਫਿਰ ਇੱਥੇ ਫਸਦਾ ਨਹੀਂ ਹੈਗਾ ਕੁਛ ਵੀ, ਠੀਕ ਆ। Pocket ਮੈਂ ਸਟਿਚ ਕਰ ਲਈ ਆ। ਤੇ ਹੁਣ ਆਪਾਂ ਜਿਹੜੇ ਆਪਣਾ ਟਰਾਊਜ਼ਰ ਦਾ ਫਰੰਟ ਪੱਲਾ ਵਾ, ਠੀਕ ਹੈ, ਉਹਨੂੰ ਲਵਾਂਗੇ ਤੇ ਉਹਦੇ ਆਸਣ ਵਗੈਰਾ ਜੋੜ ਲਾਂਗੇ ਪਲੇਟਾਂ ਵਗੈਰਾ ਪਾ ਕੇ। ਹੁਣ ਆਪਾਂ ਟਰਾਊਜ਼ਰ ਦੇ ਉੱਤੇ Pocket ਲਗਾਵਾਂਗੇ, ਠੀਕ ਹੈ। ਸਭ ਤੋਂ ਪਹਿਲਾਂ ਆਪਾਂ ਟਰਾਊਜ਼ਰ ਨੂੰ ਸਿੱਧਾ ਕਰਾਂਗੇ, ਸਿੱਧੇ ਪਾਸੇ Pocket ਲੱਗੂਗੀ, ਠੀਕ ਹੈ। ਸਿੱਧੇ ਪਾਸੇ ਦੇ ਆਪਾਂ ਇਹਦੇ ਜਿਹੜਾ ਸਿੱਧਾ ਹੱਥ ਹੁੰਦਾ ਆਪਣਾ, ਰਾਈਟ ਸਾਈਡ ਆਪਾਂ ਇਹ Pocket ਲਗਾਵਾਂਗੇ, ਠੀਕ ਹੈ। ਆਪਣਾ ਟਰਾਊਜ਼ਰ ਦਾ ਸਿੱਧਾ ਪਾਸਾ ਤੇ ਇਹਦੇ ਉੱਤੇ ਆਪਾਂ Pocket ਰੱਖਾਂਗੇ ਹੁਣ, ਠੀਕ ਹੈ। ਆ ਮੈਂ ਨਿਸ਼ਾਨ ਲਾਏ ਹੋਏ ਨੇਗੇ Pocket ਦੇ ਉੱਤੇ ਜਿੱਥੇ ਆਪਾਂ ਸੀਨ ਲਗਾਣੀ ਆ, ਠੀਕ ਆ। ਇੱਥੋਂ ਲੈ ਕੇ ਆਪਾਂ ਇੱਥੇ ਤੱਕ ਸੀਨ ਲਗਾਵਾਂਗੇ। ਇੱਥੋਂ ਆਪਾਂ ਅੱਧੇ ਇੰਚ ਦਾ ਮਾਰਜਨ ਛੱਡ ਕੇ ਸਟਿਚ ਕਰਾਂਗੇ। ਜਿੱਥੇ ਆਪਾਂ ਨਿਸ਼ਾਨ ਲਗਾਇਆ ਉੱਥੇ ਮਸ਼ੀਨ ਰੋਕ ਦਾਂਗੇ, ਠੀਕ ਹੈ। ਆਹ ਆਪਣੇ ਮਾਰਕਿੰਗ ਕੀਤੀ ਹੋਈ ਹੈਗੀ ਤੇ ਇੱਥੇ ਹੁਣ ਆਪਾਂ ਮਸ਼ੀਨ ਰੋਕ ਕੇ ਪੱਕਾ ਕਰ ਦਾਂਗੇ ਇਹਨੂੰ। ਤੇ ਹੁਣ ਆਪਾਂ ਜਿਹੜੇ ਆ ਨਿਸ਼ਾਨ ਲਗਾਏ ਨੇਗੇ, ਆ ਦੋਨੋਂ ਨਿਸ਼ਾਨ, ਜਿੱਥੇ ਤੱਕ ਆਪਣੀ ਸੀਨ ਲੱਗੀ ਉੱਥੇ ਤੱਕ ਆਪਾਂ ਇਹਦੇ ਉੱਤੇ ਕੱਟ ਲਗਾਵਾਂਗੇ, ਠੀਕ ਹੈ। ਓਕੇ, ਤੇ ਕੱਟ ਆਪਣੇ ਲੱਗ ਗਏ ਨੇਗੇ। ਹੁਣ ਆਪਾਂ ਇਸ ਪੱਲੇ ਨੂੰ ਅੰਦਰਲੀ ਸਾਈਡ ਫੋਲਡ ਕਰਾਂਗੇ, ਜਿੱਥੋਂ ਆਪਾਂ ਕੱਟ ਲਗਾਇਆ ਸੀ ਉਹਨਾਂ ਨੂੰ ਇਸ ਤਰ੍ਹਾਂ ਦੇ ਨਾਲ ਸਹੀ ਕਰ ਲਾਂਗੇ, ਠੀਕ ਆ। ਤੇ ਮੈਂ ਇਹਨੂੰ ਸਹੀ ਕਰ ਲਿਆ। ਤੇ ਹੁਣ ਆਪਾਂ ਇੱਥੋਂ, ਠੀਕ ਹੈ, ਇੱਥੇ ਤੱਕ ਆਪਾਂ ਸੀਨ ਲਗਾਵਾਂਗੇ, ਪੈਰ ਪੈਰ ਦੀ ਸੀਨ ਮਾਰ ਦਾਂਗੇ ਇੱਥੇ ਆਪਾਂ।
ਜਿਵੇਂ ਤੁਸੀਂ ਦੇਖ ਸਕਦੇ ਹੋ, Pocket ਆਪਣੀ ਰੈਡੀ ਆ, ਠੀਕ ਆ। ਤੇ ਹੁਣ ਆਪਾਂ ਇਹਦੇ ਉੱਤੇ ਬੈਕ ਪੱਲਾ ਅਟੈਚ ਕਰਾਂਗੇ। ਤੇ ਪੱਲੇ ਮੈਂ ਦੋਨੋਂ ਇੱਕ ਦੂਸਰੇ ਦੇ ਉੱਪਰ ਰੱਖ ਲਏ ਨੇਗੇ, ਠੀਕ ਆ। ਆਹ ਆਪਣਾ ਨੀਚ ਬੈਕ ਪੱਲਾ ਵਾ, ਠੀਕ ਆ। ਤੇ ਆਹ ਆਪਣੀ Pocket ਦਾ ਮੂੰਹ ਆ ਤੇ ਆਹ ਆਪਣੀ Pocket ਉੱਪਰਲਾ Pocket ਦਾ ਪੱਲਾ ਵਾ, ਠੀਕ ਹੈ। ਤੇ ਹੁਣ ਆਪਾਂ ਜਿਹੜਾ ਮਾਰਕ ਲਾਇਆ ਹੋਇਆ ਵਾ, ਇੱਥੇ ਤੱਕ ਪਹਿਲਾਂ ਸਿੱਧੀ ਸੀਨ ਲੈ ਕੇ ਆਵਾਂਗੇ, ਠੀਕ ਆ। ਇੱਥੋਂ ਆਪਾਂ ਥੋੜੀ ਜਿਹੀ ਟੇਢੀ ਕਰ ਲਾਂਗੇ ਸੀਨ, ਠੀਕ ਆ, ਤਾਂ ਕਿ ਜਿਹੜੀ ਆਪਣੀ ਅੰਦਰਲੀ ਸਾਈਡ Pocket ਆ ਗਈ, ਇਹਦੇ ਉੱਪਰ ਸੀਨ ਨਾ ਆਵੇ। ਆਪਾਂ ਇਹਦੇ ਨੀਚੇ ਨੀਚੇ ਸੀਨ ਲਗਾਣੀ ਹੈ, ਠੀਕ ਹੈ। ਤੇ ਹੁਣ ਜਿਹੜਾ ਆਪਣਾ ਨਿਸ਼ਾਨ ਲੱਗਿਆ ਹੋਇਆ ਵਾ, ਇਹਦੇ ਉੱਪਰ ਆਪਾਂ ਥੋੜਾ ਜਿਹਾ ਟੇਢਾ ਲੈ ਕੇ ਅੰਦਰ ਲੈ ਕੇ ਆਵਾਂਗੇ ਸਿਲਾਈ ਨੂੰ। Pocket ਆਪਣੀ ਹੋ ਗਈ ਹੈ ਰੈਡੀ, ਦੇਖ ਸਕਦੇ ਹੋ ਤੁਸੀਂ।